ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆਂ, ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋ ਗਈ, ਖੁਦਾ ਨਾ ਖਾਸਤਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ। ਕੀ ਨਾਂ ਆ? ਸੰਜੀਵ ਅਰੋੜਾ, ਜਿਹੜੇ ਸਤਿਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ। ਜਿੱਦਣ ਜੇ ਜਿੱਤ ਗਿਆ, ਉਦਣ ਹੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ। ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ। ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਈ, ਜੇ ਇਹ ਜਿੱਤ ਗਈ ਸੀਟ, ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਚੋਂ ਬਾਹਰ ਜਾਣਗੇ। ਕੀ ਤੁਹਾਡੇ ਐਮਐਲਏ ਨੇ ਕਰਨਾ ਸ਼ੁਰੂ ਕੀਤਾ ਹੋਇਆ? ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ? ਤੁਹਾਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ, ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੰਦਾ। ਤੁਹਾਡੇ ਹਾਲਾਤ ਤਾਂ ਦੇਖੋ ਕੀ ਨੇ। ਸਰਕਾਰ ਹੋਵੇ ਭਾਈ ਸਾਹਿਬ, ਸਰਕਾਰ ਆਪੋਜੀਸ਼ਨ ਚ ਹੋਵੇ ਚ ਗੱਲ ਅਲੱਗ ਮੰਨਦਾ ਆ। ਸਾਡੇ ਨਾਲ ਬੀਜੇਪੀ ਵਾਲਿਆਂ ਨਾਲ ਗੱਲ ਹੁੰਦੀ ਸੀ, ਮੈਂ ਅਲੱਗ ਮੰਨਦਾ, ਤੁਸੀਂ ਸਾਰੇ ਰਲੇ ਹੋਏ ਸੀ। ਅੱਜ ਤਾਂ ਤੁਹਾਡੀ ਸਰਕਾਰ ਆ, ਸਰਕਾਰ ਦੇ ਦੋ ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ 'ਚ ਥੜੇ ਤੇ ਨਹੀਂ ਖੜਨ ਦੇ ਰਹੇ। ਸੀਐਮ ਆ ਜਿਹੜਾ, ਉਹ ਲੁੱਕ ਕੇ ਜਾਂਦਾ, ਛੱਬੀ ਜਨਵਰੀ, ਪੰਦਰਾਂ ਅਗਸਤ ਬਦਲਨੇ ਪੈਂਦੇ ਆ ਦਿਨ, ਡਿਵਰਟ ਕਰਦੇ ਆ। ਪ੍ਰਤਾਪ ਬਾਜਵਾ ਜੀ ਨੇ ਬਿਆਨ ਦਿੱਤਾ, ਕੋਈ ਮੇਰੇ ਕੋਈ ਨੇੜੇ ਨਹੀਂ ਗਏ, ਉਹਨਾਂ ਨੂੰ ਗੱਲ ਕਰਤੀ। ਇਸ ਤਰੀਕੇ ਨਾਲ ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਹੋਇਆ, ਹੋਸ਼ ਭਗਵੰਤ ਮਾਨ ਸਾਹਿਬ ਆਉਣਾ ਚਾਹੀਦਾ, ਨਹੀਂ ਸਾਰਿਆਂ ਨੂੰ ਇਕੱਠੇ ਹੋ ਕੇ, ਸਾਨੂੰ ਕੋਈ ਡਰ ਨਹੀਂਗਾ। ਤੇ ਜਿਹਨੂੰ ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਿਲਾ ਕੇ ਉਹ ਫਾਇਦੇ 'ਚ ਰਹਿ ਜਾਊਗਾ, ਉਹ ਜਮਾ ਨਹੀਂ ਰਹਿਣਾ। ਤੇ ਦੂਜੀ ਗੱਲ, ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਦੀ? ਹਾਂਜੀ, ਕੀ ਦੱਸੋ, ਕੋਈ ਤਿਆਰੀ ਕੀ ਆ? ਤਿਆਰੀ ਭਗਵੰਤ ਮਾਨ ਦੀ ਆ। ਮੈਂ ਇਸ ਤੁਹਾਡੇ ਚੈਨਲਾਂ ਮੂਹਰੇ ਕਹਿ ਦੇਣਾ, ਭਗਵੰਤ ਮਾਨ ਸਿਆ ਤਿਆਰ ਹੋ ਜਾ, ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ। ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆਂ, ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋ ਗਈ, ਖੁਦਾ ਨਾ ਖਾਸਤਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ। ਕੀ ਨਾਂ ਆ? ਸੰਜੀਵ ਅਰੋੜਾ, ਜਿਹੜੇ ਸਤਿਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ। ਜਿੱਦਣ ਜੇ ਜਿੱਤ ਗਿਆ, ਉਦਣ ਹੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ। ਜਦੋਂ ਰਾਜ ਸਭਾ 'ਚ ਭੇਜਤੇ, ਆਪਣੇ ਆਪ ਹੀ ਗਿਆ। ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ। ਇਹ ਸਿਰਫ ਤੇ ਸਿਰਫ ਇਹ ਭਗਵੰਤ ਮਾਨ ਨੂੰ ਪੰਜਾਬ ਦੀ ਚੀਫ ਮਿਨਿਸਟਰੀ ਤੋਂ ਲਾਹ ਕੇ, ਇਹਦਾ ਡੱਬਾ ਬੰਦ ਕਰਕੇ, ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ, ਇਹਨੂੰ ਪੰਜਾਬ ਚੋਂ ਕੱਢਣਾ ਹੈ। ਇੰਨਾ ਕੰਮ ਆ। ਇਹ ਹੁਣ ਪੰਜਾਬ ਦੇ ਲੋਕ ਦੇਖ ਲੈਣ ਵੀ ਜੇ ਭਾਈ ਤੁਸੀਂ ਇਹ ਲੁਟੇਰੇ ਪੰਜਾਬ 'ਚ ਜਿਹੜੇ ਵੜੇ ਹੋਏ ਆ, ਕਿਤੇ ਬੈਠਾ ਏ ਸਸੋਦੀਆ, ਦੱਸੋ ਭਾਈ ਉਹਦਾ ਕੀ, ਉਹ ਕੀ ਹੈ? ਇੱਕ ਐਮਐਲਏ ਵੀ ਹੈ ਨਹੀਂ। ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਹੂਲਤਾਂ ਦਿੰਦੇ ਹੋ? ਉੱਥੇ ਤੁਸੀਂ ਐਮਪੀਆਂ ਦੀਆਂ ਕੋਠੀਆਂ ਕਰਾ ਕੇ, ਚਾਰ ਐਮਪੀਆਂ ਦੀਆਂ ਕੋਠੀਆਂ ਖਾਲੀ ਕਰਾ ਕੇ, ਇਹਨਾਂ ਤੋਂ ਇਹਨਾਂ ਦੇ ਪੀਏ ਵੀ ਕੋਠੀਆਂ 'ਚ ਐਮਪੀਆਂ ਦੇ ਰੱਖੇ ਹੋਏ। ਤੁਸੀਂ ਯਾਰ ਕਮਾਲ ਆ। ਮੈਂਬਰ ਪਾਰਲੀਮੈਂਟ ਸੀਚੇਵਾਲ ਸਾਹਿਬ ਨੇ, ਸਤਿਕਾਰਯੋਗ ਹਸਤੀ ਐ ਐਡੀ, ਹਰਭਜਨ ਸਿੰਘ ਨੇ ਏਡੇ ਬੜੇ ਯਾਰ, ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਕੇ ਆਪਣੇ ਚਪੜਾਸੀਆਂ ਪੀਏ ਨੂੰ ਦਿੱਤੀਆਂ ਹੋਈਆਂ ਉਹਨਾਂ ਨੇ। ਰਹਿ ਕੀ ਗਿਆ ਉਰੇ ਪੰਜਾਬ ਦੀ? ਤਾਂ ਇਹ ਰੋਜ਼ ਪੱਗ ਲਾਹੁੰਦੇ ਆ ਤੇ ਉਰੇ ਆ ਕੇ ਰੋਜ਼ ਤੁਰੇ ਫਿਰਦੇ ਆ। ਆ ਜਲੂਸ ਕਢਾਤਾ ਪੰਜਾਬ ਦਾ, ਜਾਣ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਵਿਹਲਾ ਹੋਵੇ ਉਰੇ। ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਉਦਘਾਟਨ। ਮੈਨੂੰ ਦੱਸੋ ਕਦੇ ਸਰਕਾਰ ਕੋਈ ਰੱਖਦੀ ਆ? ਇਹ ਤਾਂ ਜਲੂਸ ਕੱਢਣ ਨੂੰ ਰਖਾਇਆ ਸਿਸੋਦੀਏ ਨੇ। ਹਰ ਜਗ੍ਹਾ ਪਖਾਨੇ ਲਿਖ ਦੋ, ਹਰ ਜਗ੍ਹਾ ਬਾਥਰੂਮ ਲਿਖ ਲੈ ਵੀ ਤਮਾਸ਼ਾ ਉਰੇ, king of bathrooms Bhagwant Mann. ਆ ਇਹਦੇ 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 ਹਾਲਾਤ ਨੇ। ਇਲੈਕਸ਼ਨਾਂ ਤਾਂ ਹੁੰਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ, ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ। ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਈ, ਜੇ ਇਹ ਜਿੱਤ ਗਈ ਸੀਟ ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਚੋਂ ਬਾਹਰ ਜਾਣਗੇ।